ਅੱਜ ਇੱਕ ਬਹੁਤ ਹੀ ਪੰਜਾਬ ਚ ਕੁਸ਼ਕ ਦਿਨਾਂ ਤੋਂ ਆਇਆ ਮੁੱਦਾ ਜੋ ਇੱਕ ਪ੍ਰਵਾਸੀ ਵੱਲੋਂ ਜੋ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋਈ ਉਹਦੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦਾ ਐਵੇਂ ਦੇ ਲੋਕਾਂ ਨੂੰ ਚਰਾਹੇ ਦੇ ਵਿੱਚ ਖੜਾ ਕਰਕੇ ਸਿਰ ਕਲਮ ਕਰ ਦਿੱਤਾ ਜਾਣਾ ਚਾਹੀਦਾ ਤੇ ਮੈਂ ਪਰ ਪੰਜਾਬ ਦੇ ਸਾਰੇ ਹੀ ਲੀਡਰਾਂ ਨੂੰ ਤੇ ਜਿਹੜੇ ਲੀਡਰਾਂ ਦੇ ਸਾਡੇ ਵਰਗੇ ਵੀ ਵਿੱਚੇ ਸਮਰਥਕ ਨੇ ਉਹ ਪਿੰਡਾਂ ਦੇ ਵਿੱਚ ਆਪਣੀ ਇੱਕ ਵੋਟ ਲੈਣ ਲਈ ਜਾਂ ਪਾਰਟੀ ਨੂੰ ਵੱਧ ਵੋਟ ਪਾਉਣ ਲਈ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਵੀ ਬੰਦਾ ਉਹ ਆਪਣੇ ਘਰੇ ਪ੍ਰਵਾਸੀ ਨੂੰ ਇੱਕ ਚਾਹੇ ਕਿਰਾਏ ਦੇ ਕਮਰੇ ਤੇ ਹੀ ਰਹਿੰਦਾ ਹੋਵੇ ਜਿਵੇਂ ਸਾਡੇ 42 ਪਿੰਡ ਮੇਰੇ ਪਿੰਡ ਦੇ ਇਲਾਕ 42 ਪਿੰਡ ਹੈ ਉੱਥੇ ਸਾਰੇ ਪ੍ਰਵਾਸੀ ਆਂਦੀ ਵੋਟ ਨਾ 3 ਤੋਂ 350 ਵੋਟ ਉੱਥੇ ਸਿਰਫ ਕੁਆਟਰਾਂ ਦੇ ਵਿੱਚੋਂ ਪ੍ਰਵਾਸੀ ਰਹਿੰਦੇ ਆ ਉਹਨਾਂ ਦੀ ਵੋਟ ਬਣਾਈ ਵੀ ਹੈ ਉਸ ਸਮੇਂ ਸਮੇਂ ਦੀਆਂ ਪੰਚਾਇਤਾਂ ਨੇ ਬਣਾਈ ਹੈ ਅਰ ਮੈਂ ਇੱਕ ਕੱਜ ਵੀ ਦਿਖਾਣ ਲੱਗਿਆ ਆਹਾ ਇੱਧਰ ਕੈਮਰਾ ਕਮਾ ਇਹ ਜਿੰਨੀਆਂ ਵੀ ਏਅਰਪੋਰਟ ਰੋਡ ਤੇ ਅਸੀਂ ਖੜੇ ਆ 118 ਸੈਕਟਰ ਤੇ ਚੀਮਾ ਬੋਇਲਰ ਦੀਆਂ ਲਾਈਟਾਂ ਤੇ ਮੋਹਾਲੀ ਪੁਰੇ ਮੈਂ ਸਮੇਂ ਸਮੇਂ ਦੇ ਦੇ ਸਰਕਾਰਾਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਕਿ ਆ ਵਾਸੀਕ ਟੀਮ ਦੀ ਝੁੰਗੀ ਦੇ ਵਿੱਚ ਪ੍ਰਵਾਸੀ ਰਹਿ ਰਹੇ ਐਨਾਂ ਦਾ ਜ਼ਿੰਮੇਵਾਰ ਮੰਨੂ ਇਹ ਦੱਸੋ ਕੌਣ ਹੈ ਅੱਜ ਦੇ ਲੀਡਰਾਂ ਨੇ ਵੀ ਆਹ ਨਹੀਂ ਕੀਤਾ ਵੋਟਾਂ ਦੇ ਵਿੱਚ ਤਾਂ ਸਭ ਵਾਅਦੇ ਕਰਦੇ ਐ ਵੀ ਆਹ ਗਲਤ ਜਿਹੜੀ ਵੋਟ ਬਣੀ ਹੋਈ ਆ ਉਹ ਕਟਵਾਉਂਗੇ ਫਲਾਣਾ ਕਟਵਾਉਂਗੇ ਸਾਨੂੰ ਬਣਾ ਦਿਓ ਮੈਨੂੰ ਵੋਟਾਂ ਪਾ ਦਿਓ ਪਰ ਉਹ ਤੋਂ ਬਾਅਦ ਇਹ 3 ਸਾਲ ਦੇ ਵਿੱਚ ਹੀ ਇਹ ਹੁਣ ਵੋਟਾਂ ਤੋਂ ਬਾਅਦ ਉਰੇ ਇਹਨਾਂ ਨੂੰ ਠੇਕਾ ਠੇਕੇ ਵੱਲ ਜ਼ੂਮ ਕਰ ਇਹਨਾਂ ਨੂੰ ਠੇਕਾ ਵੀ ਖੋਲ ਕੇ ਦੇ ਦਿੱਤਾ ਗਿਆ ਤੇ ਇਹਦੀ ਜ਼ਿੰਮੇਵਾਰ ਸਭ ਤੋਂ ਵੱਡੀ ਸਰਕਾਰ ਸਮੇਂ-ਸਮੇਂ ਦੇ ਲੀਡਰਾਂ ਦੀ ਸਰਕਾਰਾਂ ਜਿਹੜੀਆਂ ਵੀ ਬਣਦੇ ਰਹੇ ਵੀ ਆਪਣੀਆਂ ਵੋਟਾਂ ਲਈ ਤੇ ਮੈਂ ਆਪਣੇ ਪੰਜ ਸਰਪੰਚ ਸਹਿਬਾਨਾਂ ਨੂੰ ਵੀ ਕਹਿਣਾ ਚਾਹੁੰਨਾ ਕਿ ਆਪਾਂ ਇਹਨਾਂ ਲੀਡਰਾਂ ਦੇ ਮੂਰੇ ਨੰਬਰ ਬਣਾਉਣ ਕਰਕੇ ਕਿਸੇ ਦੀ ਪ੍ਰਵਾਸੀ ਦੀ ਜਿਹੜਾ ਬਿਨਾਂ ਕਿਸੇ ਆਪਣੇ ਘਰ ਮਕਾਨ ਤੋਂ ਜ਼ਮੀਨ ਜਾਇਦਾਦ ਤੋਂ ਵੋਟ ਬਣਾਈ ਬੈਠਿਆ ਉਹਨਾਂ ਦੀ ਵੋਟ ਕੱਟੀਏ ਤੇ ਅੱਗੇ ਨੂੰ ਵੀ ਆਪਾਂ ਵੋਟ ਨਾ ਬਣਾਈਏ ਮੇਰੀ ਇੰਨੀ ਕੀ ਅਪੀਲ ਹੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਮੈਂ ਅੱਜ ਇੱਕ ਬਹੁਤ ਹੀ ਪੰਜਾਬ ਚ ਸ਼ੁਸ਼ਕ ਦਿਨਾਂ ਤੋਂ ਇਹ ਮੁੱਦਾ ਜੋ ਇੱਕ ਪ੍ਰਵਾਸੀ ਵੱਲੋਂ ਜੋ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋਈ ਉਹਦੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਕੀਦੀ ਕਰਦਾ ਐਵੇਂ ਦੇ ਲੋਕਾਂ ਨੂੰ ਚਰਾਹੇ ਦੇ ਵਿੱਚ ਖੜਾ ਕਰਕੇ ਸਿਰ ਕਲਮ ਕਰ ਦਿੱਤਾ ਜਾਣਾ ਚਾਹੀਦਾ ਤੇ ਮੈਂ ਪਰ ਪੰਜਾਬ ਦੇ ਸਾਰੇ ਹੀ ਲੀਡਰਾਂ ਨੂੰ ਤੇ ਜਿਹੜੇ ਲੀਡਰਾਂ ਦੇ ਸਾਡੇ ਵਰਗੇ ਵੀ ਵਿੱਚੇ ਸਮਰਥਕ ਨੇ ਉਹ ਪਿੰਡਾਂ ਦੇ ਵਿੱਚ ਆਪਣੀ ਇੱਕ ਵੋਟ ਲੈਣ ਲਈ ਜਾਂ ਪਾਰਟੀ ਨੂੰ ਵੱਧ ਵੋਟ ਪਾਉਣ ਲਈ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਵੀ ਬੰਦਾ ਉਹ ਆਪਣੇ ਘਰੇ ਪ੍ਰਵਾਸੀ ਨੂੰ ਇੱਕ ਚਾਹੇ ਕਿਰਾਏ ਦੇ ਕਮਰੇ ਤੇ ਹੀ ਰਹਿੰਦਾ ਹੋਵੇ ਜਿਵੇਂ ਸਾਡੇ 42 ਪਿੰਡ ਮੇਰੇ ਪਿੰਡ ਦੇ ਇਲਾਕੇ 42 ਪਿੰਡ ਹੈ ਉੱਥੇ ਸਾਰੇ ਪ੍ਰਵਾਸੀਾਂ ਦੀ ਵੋਟ ਨਾ ਤਿੰਨ ਤੋਂ 350 ਵੋਟ ਉੱਥੇ ਸਿਰਫ ਕੁਆਟਰਾਂ ਦੇ ਵਿੱਚੋਂ ਪ੍ਰਵਾਸੀ ਰਹਿੰਦੇ ਆ ਉਹਨਾਂ ਦੀ ਵੋਟ ਬਣਾਈ ਵੀ ਹੈ ਉਸ ਸਮੇਂ ਸਮੇਂ ਦੀਆਂ ਪੰਚਾਇਤਾਂ ਨੇ ਬਣਾਈ ਹੈ ਅਰ ਮੈਂ ਇੱਕ ਕੱਜ ਵੀ ਦਿਖਾਣ ਲੱਗਿਆ ਆਹਾ ਇੱਧਰ ਕੈਮਰਾ ਕਮਾ ਇਹ ਜਿੰਨੀਆਂ ਵੀ ਏਅਰਪੋਰਟ ਰੋਡ ਤੇ ਅਸੀਂ ਖੜੇ ਆ 118 ਸੈਕਟਰ ਤੇ ਚੀਮਾ ਬਾਇਲਰ ਦੀਆਂ ਲਾਈਟਾਂ ਤੇ ਮੋਹਾਲੀ ਪੁਰੇ ਮੈਂ ਸਮੇਂ ਸਮੇਂ ਦੇ ਦੇ ਸਰਕਾਰਾਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਕਿ ਆ ਬਾਸਿਕ ਟੀਮ ਦੀ ਝੁੰਗੀ ਦੇ ਵਿੱਚ ਪ੍ਰਵਾਸੀ ਰਹਿ ਰਹੇ ਐਨਾਂ ਦਾ ਜ਼ਿੰਮੇਵਾਰ ਮੰਨੂ ਇਹ ਦੱਸੋ ਕੌਣ ਹੈ ਅੱਜ ਦੇ ਲੀਡਰਾਂ ਨੇ ਵੀ ਆ ਨਹੀਂ ਕੀਤਾ ਵੋਟਾਂ ਦੇ ਵਿੱਚ ਤਾਂ ਸਭ ਵਾਅਦੇ ਕਰਦੇ ਐ ਵੀ ਗਲਤ ਜਿਹੜੀ ਵੋਟ ਬਣੀ ਹੋਈ ਆ ਉਹ ਕਟਵਾਉਂਗੇ ਫਲਾਣਾ ਕਟਵਾਉਂਗੇ ਸਾਨੂੰ ਬਣਾ ਦੋ ਮੈਨੂੰ ਵੋਟਾਂ ਪਾ ਦਿਓ ਪਰ ਉਤੋਂ ਬਾਅਦ ਇਹ 3 ਸਾਲ ਦੇ ਵਿੱਚ ਹੀ ਇਹ ਹੁਣ ਵੋਟਾਂ ਤੋਂ ਬਾਅਦ ਉਰੇ ਇਹਨਾਂ ਨੂੰ ਠੇਕਾ ਠੇਕੇ ਵੱਲ ਜ਼ੂਮ ਕਰ ਇਹਨਾਂ ਨੂੰ ਠੇਕਾ ਵੀ ਖੋਲ ਕੇ ਦੇ ਦਿੱਤਾ ਗਿਆ ਤੇ ਇਹ ਤੇ ਜੁम्मेवार ਸਭ ਤੋਂ ਵੱਡੀ ਸਰਕਾਰ ਸਮੇਂ-ਸਮੇਂ ਦੇ ਲੀਡਰਾਂ ਦੀ ਸਰਕਾਰਾਂ ਜਿਹੜੀਆਂ ਵੀ ਬਣਦੇ ਰਹੇ ਵੀ ਆਪਣੀਆਂ ਵੋਟਾਂ ਲਈ ਤੇ ਮੈਂ ਆਪਣੇ ਪੰਜ ਸਰਪੰਚ ਸਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਇਹਨਾਂ ਲੀਡਰਾਂ ਦੇ ਮੂਹਰੇ ਨੰਬਰ ਬਣਾਉਣ ਕਰਕੇ ਕਿਸੇ ਦੀ ਪ੍ਰਵਾਸੀ ਦੀ ਜਿਹੜਾ ਬਿਨਾਂ ਕਿਸੇ ਆਪਣੇ ਘਰ ਮਕਾਨ ਤੋਂ ਜ਼ਮੀਨ ਜਾਇਦਾਦ ਤੋਂ ਵੋਟ ਬਣਾਈ ਬੈਠਿਆ ਉਹਨਾਂ ਦੀ ਵੋਟ ਕੱਟੀਏ ਤੇ ਅੱਗੇ ਨੂੰ ਵੀ ਆਪਾਂ ਵੋਟ ਨਾ ਬਣਾਈਏ ਮੇਰੀ ਇੰਨੀ ਕੀ ਅਪੀਲ ਹੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ